ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਘਰੇਲੂ ਵੀਰ ਕੋਲੇ ਮੱਝ ਦਿਖਾ ਰਿਹਾ ਜੀ। ਘਰ ਦੀ ਮੱਝ ਆ ਵੀਰਾਂ ਦੀ। ਇੱਕ ਅੱਧਾ ਦਿਨ ਰਹਿੰਦਾ ਇਹਦਾ ਸੂਣ ਦਾ ਜੀ। ਕੱਦ ਕਾਠ ਬਹੁਤ ਵਧੀਆ ਜੀ, ਫੇਸ ਦੇਖ ਸਕਦੇ ਹੋ। ਬਾਈ ਕਹਿੰਦੇ ਹਰਿਆਣੇ ਚ ਲਿਆਈ ਤੀ ਜੀ ਅਸੀਂ ਪਹਿਲਣ, ਤੇ ਇਹਨੇ ਤੀਜਾ ਸੂਆ ਸੂਣਾ ਜੀ। ਬਹੁਤ ਹੀ ਵਧੀਆ ਕੱਦ ਕਾਠ ਵਾਲੀ ਹੈ ਜੀ। ਬਾਈ ਕਹਿੰਦੇ ਪਿਛਲੇ ਸੂਏ ਨੇ ਦੁੱਧ ਜੀ ਸੋਲਾਂ ਲੀਟਰ ਦਿੱਤਾ ਤੇ ਪਹਿਲਣ ਨੇ ਦਿੱਤਾ ਨੇ ਜੀ ਚੌਦਾਂ ਲੀਟਰ ਜੀ। ਬਸ ਇੱਕ ਅੱਧਾ ਦਿਨ ਇਹਦਾ ਬਾਕੀ ਹੈ ਜੀ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਜੀ। ਆ ਕੇ ਮੱਝ ਖਰੀਦ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਕੱਦ ਕਾਠ ਆ ਜੀ ਇਹਦਾ। ਹਰਿਆਣੇ ਦੀ ਮੱਝ ਆ ਜੀ। ਲੇਵਾ ਬਹੁਤ ਵਧੀਆ ਬਣਾ ਰਹੀ ਆ, ਡਿਜ਼ਾਈਨ ਕੱਲਾ ਕੱਲਾ ਥਣ ਆ ਜੀ ਝੋਟੀ ਦਾ। ਬਹੁਤ ਵਧੀਆ ਠੰਡੀ ਸੀਲ ਆ ਜੀ। ਲੇਵਾ ਦੇਖ ਸਕਦੇ ਹੋ ਜੀ, ਕੱਲਾ ਕੱਲਾ ਮੁੱਠੀ ਵਾਲਾ ਥਣ ਆ ਜੀ। ਅਡਰ ਵੀ ਬਹੁਤ ਵਧੀਆ ਬਣਾ ਰਹੀ ਹੈ ਜੀ। ਜੇ ਮੇਰੇ ਕਿਸੇ ਵੀਰ ਭਰਾ ਨੇ ਮੱਝ ਲੈਣੀ ਆ, ਲੋਹਾ ਖੇੜਾ ਆ ਕੇ ਖਰੀਦ ਸਕਦਾ ਜੀ। Z black ਪੂਛ ਆ ਜੀ ਇਹਦੀ, ਬਿਲਕੁਲ ਕਾਲੀ ਹੈ ਜੀ, ਮੋਹਰਾ ਦੀ ਹੈ ਜੀ। ਇੱਕ ਵੀ ਚਿੱਟਾ ਵਾਲ ਨਹੀਂ ਹੈਗਾ ਜੀ।